ਤਾਂ ਬਿਲਕੁਲ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਹੋਰੀ। ਉਹਨਾਂ ਗੱਲ ਕਰਾਂਗੇ, ਜਾਣਾਂਗੇ ਕਿ ਤਾਜ਼ਾ ਸਥਿਤੀ ਜਿਹੜੀ ਹੈ ਉਹ ਕੀ ਹੈ। ਜੀ ਸਰ, ਅ, ਸਰ ਕੀ ਹਾਲਾਤ ਹੈਗੇ ਆ ਹੁਣ, ਤਾਜ਼ਾ ਸਥਿਤੀ ਕੀ ਹੈ? ਕਿਉਂਕਿ ਅ, ਦੇ- ਅ, ਦੱਸਿਆ ਜਾ ਰਿਹਾ ਹੈ ਕਿ ਧਮਾਕਿਆਂ ਦੀ ਕੁਝ ਆਵਾਜ਼ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ। ਜੀ ਸਰ।
ਹਾਂਜੀ, ਉਹ ਕੁਝ ਡਰੋਨ ਐਕਟੀਵਿਟੀਜ਼ ਸੀਗੀਆਂ, ਬਟ ਉਹ ਅਹ, ਆਪੇ ਐਂਟੀ ਡਰੋਨ ਨਾਲ ਡਿਫਿਊਜ਼ ਹੋ ਗਈਆਂ।
ਜੀ।
ਸੋ ਉਨੀ ਕੁ ਆਵਾਜ਼ ਆਈ ਸੀਗੀ, ਅਦਰਵਾਈਜ਼ ਪੀਸਫੁਲ ਹੈ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਸਭ ਪੀਸਫੁਲ ਹੈ।
ਜੀ ਸਰ, ਕਿੰਨੇ ਡਰੋਨ ਸੀਗੇ, ਕੋਈ ਹੈਗੀ ਗਿਣਤੀ ਸਰ ਇਹਨਾਂ ਦੀ?
ਅਰਾਊਂਡ ਉਹ ਤਿੰਨ ਟੂ ਚਾਰ ਹੋਣੇ ਜੀ।
ਜੀ।
ਤੇ ਉਹ ਹਾਂਜੀ, ਸੋ ਐਂਟੀ ਡਰੋਨਸ ਨਾਲ ਡਿਫਿਊਜ਼ ਹੋ ਗਏ ਸੀਗੇ ਉਹ।
ਜੀ ਸਰ, ਕੋਈ ਅ, ਇਹ ਹਵਾ 'ਚ ਹੀ ਡਿਫਿਊਜ਼ ਕਰ ਦਿੱਤੇ ਗਏ ਜਾਂ ਜ਼ਮੀਨ ਤੇ ਵੀ ਪਹੁੰਚੇ?
ਹਾਂਜੀ ਹਾਂਜੀ, ਹਵਾ 'ਚ ਜੀ। ਨਹੀਂ ਜੀ, ਹਵਾ 'ਚ ਹੀ ਜੀ, ਹਵਾ 'ਚ।
ਅੱਛਾ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ?
ਨਹੀਂ ਜੀ ਨਹੀਂ, ਬਿਲਕੁਲ ਕੋਈ ਨੁਕਸਾਨ ਨਹੀਂ ਰਿਪੋਰਟ ਹੋਇਆ ਜੀ।
ਜੀ ਸਰ ਸਰ ਜ਼ਿਲ੍ਹੇ ਦੇ ਵਿੱਚ ਅ, ਜ਼ਿਲ੍ਹਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਠੀਕ ਠਾਕ। ਬੈਸਟ ਹੈ ਜੀ ਵੀ ਆਪਾਂ ਬਲੈਕ ਆਊਟ ਦੀ ਜਿਹੜੀ ਪੂਰੀ ਪਾਲਣਾ ਕਰੀਏ ਜੀ, ਬਹੁਤ ਜ਼ਰੂਰੀ ਹੈ, ਇਹਨੂੰ ਸੀਰੀਅਸਲੀ ਲਿਆ ਜਾਵੇ ਆਪਾਂ, ਤੇ ਜਿੰਨਾ ਆਪਾਂ ਇਹਨੂੰ ਬਲੈਕ ਆਊਟ ਦੀ ਪਾਲਣਾ ਕਰਾਂਗੇ ਉਨਾ ਹੀ ਸੇਫ ਆਪਾਂ।
ਜੀ। ਜੀ। ਜੀ।
Right right.
ਜੀ।
Thank you.
Thank you sir, thank you sir. ਤਾਂ ਇਹ ਸਨ ਸਾਡੇ ਨਾਲ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਫਾਜ਼ਿਲਕਾ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਨ ਨੂੰ ਮਿਲੀ ਸੀ ਉਹ ਅ, ਡਰੋਨ ਸੀਗੇ, ਤਿੰਨ ਤੋਂ ਚਾਰ ਡਰੋਨ ਦੀ ਗਿਣਤੀ ਸੀਗੀ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਜਿਹੜਾ ਹੈਗਾ ਨਸ਼ਟ ਕਰ ਦਿੱਤਾ ਗਿਆ। ਕਿਸੇ ਤਰ੍ਹਾਂ ਦੀ ਕੋਈ ਵੀ ਕੈਜੁਅਲਟੀ ਦੀ ਕੋਈ ਖਬਰ ਨਹੀਂ ਹੈਗੀ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਸੁਰੱਖਿਅਤ ਰਹਿਣ ਅਤੇ ਪ੍ਰਸ਼ਾਸਨ ਦਾ ਸਾਥ ਦੇਣ, ਜੋ ਬਲੈਕ ਆਊਟ ਕੀਤਾ ਗਿਆ ਉਸ ਦੇ ਨਿਯਮਾਂ ਦੀ ਪਾਲਣ ਕੀਤੀ ਜਾਵੇ। ਤਾਂ ਪਲ ਪਲ ਦੀ ਅਪਡੇਟ ਲੈ ਕੇ ਅਸੀਂ ਤੁਹਾਡੇ ਤੱਕ ਹਾਜ਼ਰ ਹੁੰਦੇ ਰਹਾਂਗੇ ਔਰ ਜਦ ਤੱਕ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਖਬਰ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ, ਅਸੀਂ ਉਦੋਂ ਤੱਕ ਕਿਸੇ ਵੀ ਖਬਰ ਨੂੰ ਪਬਲਿਸ਼ ਨਹੀਂ ਕਰਾਂਗੇ। ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਇਹਨਾਂ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਹਰ ਇੱਕ ਖਬਰ ਪ੍ਰਸ਼ਾਸਨ ਦੀ ਪੁਸ਼ਟੀ ਦੇ ਨਾਲ ਹੀ ਪਬਲਿਸ਼ ਕਰ ਰਹੇ ਹਾਂ। ਤਾਂ।